ਉਹ ਨਹੀਂ, ਜਾਣਾ ਤੇ ਉਹਦੇ ਘਰ ਹੀ ਆ ਨਾ ਬਾਅਦ 'ਚ।
ਮਹਾਸ਼ਿਵਰਾਤਰੀ ਦੇ ਬਹੁਤ ਹੀ ਪਾਵਨ ਉਤਸਵ ਦੇ ਮਾਹੌਲ 'ਚ ਸਾਡੇ ਨਗਰ ਨਿਗਮ ਅੰਮ੍ਰਿਤਸਰ ਦੇ ਸਮੂਹ ਚੀਫ ਸੈਨੇਟਰੀ ਇੰਸਪੈਕਟਰ, ਜਿਨ੍ਹਾਂ 'ਚ ਖਾਸ ਕਰਕੇ ਮੈਂ ਅੱਜ ਸਾਹਿਲ ਮਲਹੋਤਰਾ ਜੀ ਨੂੰ ਕਹਾਂਗਾ, ਉਹਨਾਂ ਦਾ ਧੰਨਵਾਦ ਕਰਾਂਗਾ ਔਰ ਸਾਰੇ ਹੀ ਸੈਨੇਟਰੀ ਇੰਸਪੈਕਟਰ ਜਿਹੜੇ ਪ੍ਰਧਾਨ ਤਜਿੰਦਰ ਜੀ ਦੇ ਨਾਲ ਅੱਜ ਸਾਰਿਆਂ ਨੇ ਮਿਲ ਕੇ ਇੱਥੇ ਵਿਜੇ ਗਿੱਲ ਜੀ ਨੇ, ਸਾਡੇ ਆਫੀਸਰ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਨੇ ਜਗਦੀਪ ਔਰ ਜੇਪੀ ਬੱਬਰ, ਸਾਰੇ ਚੀਫ ਸੈਨੇਟਰੀ ਇੰਸਪੈਕਟਰ ਔਰ ਸਾਰੇ ਸੈਨੇਟਰੀ ਇੰਸਪੈਕਟਰ ਸਾਹਿਬਾਨ ਨਾਲ ਸਭ ਨੇ ਮਿਲ ਕੇ ਅੱਜ ਇੱਥੇ ਹਾਲ ਬਾਜ਼ਾਰ 'ਚ ਇੱਕ ਭੰਡਾਰੇ ਦਾ, ਲੰਗਰ ਦਾ ਜਿਹੜਾ ਉਪਰਾਲਾ ਕੀਤਾ ਹੈ, ਇਹ ਸਾਰਾ ਸ਼ਲਾਘਾਯੋਗ ਹੈ। ਔਰ ਅੱਜ ਮਹਾਸ਼ਿਵਰਾਤਰੀ ਦੇ ਇਸ ਪਾਵਨ ਉਤਸਵ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਵੀ ਦੇਣਾ ਔਰ ਆਪਣੇ ਨਗਰ ਨਿਗਮ ਦੇ ਸਾਰੇ ਹੀ ਕਰਮਚਾਰੀ ਤੇ ਅਧਿਕਾਰੀਆਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦਾ ਕਿ ਅਸੀਂ ਇਸ ਗੁਰੂ ਦੀ ਨਗਰੀ ਅੰਮ੍ਰਿਤਸਰ ਨੂੰ ਸਾਫ਼ ਸੁਥਰਾ, ਸਵੱਛ ਬਣਾਉਣ ਵਿੱਚ ਸਾਰੇ ਸਹਿਯੋਗ ਦਈਏ ਔਰ ਆਪਣੇ ਪੂਰੇ ਯੋਗਦਾਨ ਨਾਲ ਸ਼ਹਿਰ ਨੂੰ ਹੋਰ ਚਮਕਾਈਏ, ਇਹਦਾ ਨਾਂ ਉੱਚਾ ਕਰੀਏ। ਧੰਨਵਾਦ।
ਸਭ ਤੋਂ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸਭ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਕਰਮਚਾਰੀ ਅਫਸਰ ਸਾਹਿਬਾਨ ਨੂੰ ਮੈਂ ਵਧਾਈ ਦਿੰਦੀ ਹਾਂ ਸ਼ਿਵਰਾਤਰੀ ਦੀ। ਇਸ ਦੇ ਨਾਲ ਹੀ ਮੈਂ ਅੱਜ ਸਾਹਿਲ ਚੀਫ ਮਲਹੋਤਰਾ ਜੀ ਨੂੰ ਵਧਾਈ ਦੇ ਰਹੀ ਹਾਂ ਕਿ ਉਹਨਾਂ ਨੇ ਇੱਕ ਉਚੇਚਾ ਕੰਮ ਕੀਤਾ ਹੈ ਸ਼ਿਵਰਾਤਰੀ ਦੇ ਲੰਗਰ ਲਗਾਉਣ ਦਾ, ਕਿਉਂਕਿ ਇੱਕ ਸਫਾਈ ਵਿਵਸਥਾ ਜੋ ਕਿ ਸਾਡੇ chief sanitary inspector, sanitary inspector ਜਾਂ ਸਫਾਈ ਕਰਮਚਾਰੀ ਸਾਡੇ ਸਾਥੀ ਹੈਗੇ ਨੇ, ਉਹ ਰੋਜ਼ ਸਫਾਈ ਦਾ ਜਿਹੜਾ ਇੱਕ ਲੰਗਰ ਲਗਾ ਰਹੇ ਨੇ, ਉਹਦੇ ਨਾਲ ਨਾਲ ਇੱਕ ਮਹਾਸ਼ਿਵਰਾਤਰੀ ਉਪਲਕਸ਼ ਜੋ ਲੰਗਰ ਲਗਾਇਆ, ਉਸ ਲਈ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਅਤੇ ਨਾਲ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਵਧਾਈ ਦਿੰਦੀ ਹਾਂ। ਕਿੰਨਵਾਂ ਲੰਗਰ?
Sanitary inspector, chief sanitary inspector ਸਾਰਿਆਂ ਨੇ ਰਲ ਕੇ ਇੱਥੇ ਸ਼ਿਵ ਜੀ ਮਹਾਰਾਜ ਜੀ ਦਾ ਲੰਗਰ ਲਾਇਆ ਵਾ। ਇਹ ਹਰ ਸਾਲ ਲਾਈਦਾ ਵਾ। ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਫੇਰ ਇੱਥੇ ਲੰਗਰ ਵਰਤਾਉਣ ਲੱਗੇ ਆ। ਸਾਰਿਆਂ ਨੂੰ ਬਹੁਤ ਬਹੁਤ ਜੀ ਧੰਨਵਾਦ ਜੀ ਸਾਰਿਆਂ ਦਾ।
ਆ ਚਮਚ ਲਾਈ ਜਾਓ ਯਾਰ। ਆ ਚਮਚ ਵੀ ਫੜੀ ਜਾਓ। ਆ ਚਮਚ ਦੇ ਜਾਓ, ਚਮਚ।
ਮੁਕੇਸ਼, ਮੁਕੇਸ਼, ਅੱਗੇ ਨਾ ਆਈਂ ਮੇਰੇ ਹੁਣ।
ਉਹਨਾਂ ਉਧਰੋਂ ਦੀ ਲਓ ਨਾ ਜੀ।
ਜੈਂਟਸ ਬਹੁਤ।
ਕੁਛ ਨਹੀਂ ਹੁੰਦਾ, ਜੈਂਟਸ ਕੀ ਕਹਿ ਰਹੇ ਨੇ, ਆਓ ਉਧਰੋਂ, ਆਓ, ਆਓ ਉਧਰੋਂ।
ਵਾਹ ਵਾਹ। ਮੁਕੇਸ਼, ਮੈਨੂੰ ਨਾ ਲਾ ਪੁੱਤ।
ਦਿਹਾੜਾ ਸ਼ਿਵ ਜੀ ਦਾ ਆਇਆ ਜੇ, ਹਰ ਸਾਲ ਮਨਾਉਂਦੇ ਜੇ।
ਤੇ ਅੱਜ ਦਾ ਦਿਨ ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਲੱਖ ਲੱਖ ਵਧਾਈ ਹੋਵੇ। ਸਾਡੇ ਡਾਕਟਰ ਸਾਹਿਬ ਵੀ ਆਏ ਨੇ ਦੋਨੇ, ਡਾਕਟਰ ਜੁਗੇਸ਼ ਜੀ, ਡਾਕਟਰ ਰਮਾ ਜੀ ਵੀ ਆਏ ਨੇ, ਨਾਲ ਸਾਡੇ ਇੰਸਪੈਕਟਰ ਨੇ, ਇਹਨਾਂ ਦਾ ਸਾਰਾ ਚੀਫ ਸਾਹਿਬ ਨੇ, ਵੀਜਾ ਜੀ ਵੀ।
ਲੰਗਰ ਦੇ ਵਿੱਚ ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਲੰਗਰ ਦਾ ਕੜ੍ਹੀ ਚੌਲ ਜੇ, ਨਾਲ ਬ੍ਰੈਡ, ਨਿਊਟਰੀ, ਕੁਲਚਾ ਵੀ ਹੈ।
ਅੱਜ ਮਹਾ ਸ਼ਿਵਰਾਤਰੀ ਦੇ ਪਰਵ ਦੇ ਸੰਬੰਧ ਦੇ ਵਿੱਚ ਹਾਲ ਬਾਜ਼ਾਰ ਨਗਰ ਨਿਗਮ ਦੇ ਚੀਫ ਐਸੋਸੀਏਸ਼ਨ ਔਰ ਸੈਨੇਟਰੀ ਇੰਸਪੈਕਟਰ ਐਸੋਸੀਏਸ਼ਨ ਵੱਲੋਂ ਇੱਕ ਇੱਥੇ ਲੰਗਰ ਦਾ ਉਪਰਾਲਾ ਕੀਤਾ ਗਿਆ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ। ਔਰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਸਾਹਿਲ ਮਲਹੋਤਰਾ ਜੀ ਨੂੰ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਔਰ ਸਮੂਹ ਸ਼ਹਿਰ ਨਿਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਨਾਲ ਨਾਲ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਗਾਰਬੇਜ ਉਹ ਸੜਕਾਂ ਦੇ ਉੱਤੇ ਲਿਆਉਂਦੇ ਆ, ਸੁੱਟਦੇ ਆ, ਉਹਨਾਂ ਤੋਂ ਗੁਰੇਜ਼ ਕਰਨ ਤਾਂ ਜੋ ਆਪਣੇ ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਰੱਖ ਸਕੀਏ ਤੇ ਜਿਹੜੇ ਸ਼ਰਧਾਲੂ ਇੱਥੇ ਆਉਂਦੇ ਆ, ਉਹ ਵੀ ਇੱਕ ਚੰਗਾ ਮੈਸੇਜ ਲੈ ਕੇ ਜਾਣ।